ਇੱਕ ਅੰਤਰਰਾਸ਼ਟਰੀ ਚੋਟੀ ਦੇ ਕਬੱਡੀ ਖਿਡਾਰੀ ਨੇ ਖੁਦਕੁਸ਼ੀ ਕੀਤੀ ਹੈ। ਆਤਮ ਹੱਤਿਆ ਜਿਹੜੀ ਉਸ ਦੇ ਵੱਲੋਂ ਕੀਤੀ ਗਈ ਹੈ, ਫਾਹਾ ਲਿਆ ਗਿਆ। ਤਾਂ ਇਸ ਦੀ ਲਟਕਦੀ ਹੋਈ ਲਾਸ਼ ਆ ਜਿਹੜੀ ਉਹ ਸਫੈਦੇ ਦੇ ਨਾਲ ਮਿਲੀ ਆ। ਤਾਂ ਸੜਕ ਦੇ ਕਿਨਾਰੇ ਸਫੈਦੇ ਨੇ ਜਿਹੜੇ ਉਹ ਲੱਗੇ ਹੋਏ ਸੀ, ਤਾਂ ਇਸ ਖਿਡਾਰੀ ਦੇ ਵੱਲੋਂ ਸਫੈਦੇ ਨੂੰ ਰੱਸੀ ਪਾਈ ਗਈ ਤੇ ਰੱਸੀ ਨੂੰ ਆਪਣੇ ਗਲ ਵਿੱਚ ਪਾ ਕੇ ਇਸ ਨੇ ਫਾਹਾ ਲਿਆ। ਸ਼ੰਟੀ ਕਿਸ਼ਨਪੁਰੀਆ ਜਿਹੜਾ ਕਿ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੀ, ਵਿਦੇਸ਼ਾਂ ਦੀ ਧਰਤੀ ਤੇ ਖੇਡ ਚੁੱਕਿਆ, ਪੰਜਾਬ ਦੇ ਕਈ ਮੇਲਿਆਂ ਦਾ ਬੈਸਟ ਰਿਹਾ, ਤਾਂ ਜਿਸ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਆ ਜਿਹੜੀ ਉਹ ਕੀਤੀ ਗਈ ਆ। ਤਾਂ ਸਿੱਧਵਾਂ ਬੇਟ ਦੇ ਅਬੂਪੁਰਾ ਪਿੰਡ ਦੇ ਕੋਲ ਇਸ ਨੇ ਫਾਹਾ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੀ ਦਿਮਾਗੀ ਹਾਲਤ ਆ ਜਿਹੜੀ ਉਹ ਠੀਕ ਨਹੀਂ ਸੀ, ਕਿਉਂਕਿ ਇਸ ਨੂੰ ਨੌਕਰੀ ਨਹੀਂ ਸੀ ਮਿਲੀ। ਨੌਕਰੀ ਨਾ ਮਿਲਣ ਕਰਕੇ ਕਾਫੀ ਲੰਮੇ ਸਮੇਂ ਤੋਂ ਇਹ ਦਿਮਾਗੀ ਪਰੇਸ਼ਾਨ ਰਹਿੰਦਾ ਸੀ। ਤਾਂ ਇੱਕ ਦਿਨ ਜਿਹੜਾ ਇਹ ਘਰੋਂ ਨਿਕਲਿਆ, ਘਰੋਂ ਨਿਕਲ ਕੇ ਸੜਕ ਤੇ ਘੁੰਮ ਰਿਹਾ ਸੀ, ਤਾਂ ਇਸ ਦੇ ਵੱਲੋਂ ਸਫੈਦੇ ਨੂੰ ਰੱਸੀ ਪਾਈ ਗਈ। ਰੱਸੀ ਪਾ ਕੇ ਇਸ ਨੇ ਆਪਣੇ ਗਲ ਨੂੰ ਪਾਈ, ਜਿਸ ਤੋਂ ਬਾਅਦ ਇਸ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਮ੍ਰਿਤਕ ਦੋ ਪੁੱਤਰਾਂ ਦਾ ਬਾਪ ਸੀ, ਪਿੱਛੇ ਆਪਣੀ ਮਾਂ ਤੇ ਪਤਨੀ ਨੂੰ ਛੱਡ ਗਿਆ। ਤਾਂ ਬਹੁਤ ਸਮਾਂ ਪਹਿਲਾਂ ਇਸ ਦੇ ਪਿਤਾ ਦੀ ਵੀ ਮੌਤ ਆ ਜਿਹੜੀ ਉਹ ਹੋ ਚੁੱਕੀ ਸੀ। ਤਾਂ ਇੱਕ ਅੰਤਰਰਾਸ਼ਟਰੀ ਖਿਡਾਰੀ ਸੀ ਇਹ, ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੀ ਆਪਣਾ ਲੋਹਾ ਜਿਹੜਾ ਇਸ ਅੰਤਰਰਾਸ਼ਟਰੀ ਖਿਡਾਰੀ ਨੇ ਮਨਵਾਇਆ। ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਕਈ ਮੇਲਿਆਂ ਦਾ ਜੇਤੂ ਰਿਹਾ, ਇੱਕ ਬੈਸਟ ਆਲਰਾਊਂਡਰ ਸੀ। ਪਹਿਲਾਂ ਜਾਫ ਲਾਉਂਦਾ ਸੀ, ਬਾਅਦ ਦੇ ਵਿੱਚ ਰੇਡਰ ਬਣਿਆ, ਪਰ ਇੱਕ ਵਧੀਆ ਤੇ ਤਕੜਾ ਆਲਰਾਊਂਡਰ ਸੀ, ਜਿਸ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਆ ਜਿਹੜਾ ਉਹ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਨੌਕਰੀ ਨਹੀਂ ਮਿਲੀ। ਨੌਕਰੀ ਨਾ ਮਿਲਣ ਕਰਕੇ ਕਾਫੀ ਲੰਮੇ ਸਮੇਂ ਤੋਂ ਇਸ ਦਾ ਜਿਹੜਾ ਦਿਮਾਗੀ ਸੰਤੁਲਨ ਆ ਉਹ ਠੀਕ ਨਹੀਂ ਸੀ। ਅਜੀਬ ਹਰਕਤਾਂ ਨੇ ਜਿਹੜੀਆਂ ਉਹ ਇਸ ਦੇ ਵੱਲੋਂ ਕੀਤੀਆਂ ਜਾਂਦੀਆਂ ਸੀ। ਤਾਂ ਪੁਲਿਸ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਹ ਸੜਕ ਦੇ ਉੱਪਰ ਘੁੰਮ ਰਿਹਾ ਸੀ, ਇਸ ਨੇ ਇੱਕ ਸਫੈਦੇ ਨੂੰ ਰੱਸੀ ਪਾਈ, ਰੱਸੀ ਪਾ ਕੇ ਇਸ ਨੇ ਫਿਰ ਆਪਣੇ ਗਲ ਨੂੰ ਪਾਈ ਤੇ ਉਸ ਤੋਂ ਬਾਅਦ ਇਸ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਸ਼ੰਟੀ ਕਿਸ਼ਨਪੁਰੀਆ ਜਿਹੜਾ ਕਿ ਇੱਕ ਤਕੜਾ ਤੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੀ, ਇੱਕ ਆਲਰਾਊਂਡਰ ਖਿਡਾਰੀ ਸੀ, ਰੇਡ ਵੀ ਪਾਉਂਦਾ ਸੀ, ਜਾਫ ਵੀ ਲਾਉਂਦਾ ਸੀ, ਤਾਂ ਉਸਦੇ ਵੱਲੋਂ ਹੁਣ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਆ ਜਿਹੜਾ ਉਹ ਕੀਤਾ ਗਿਆ। ਤਾਂ ਤਕਰੀਬਨ 50 ਸਾਲ ਇਸ ਦੀ ਉਮਰ ਆ ਜਿਹੜੀ ਉਹ ਦੱਸੀ ਜਾ ਰਹੀ ਹੈ। ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਕਰਕੇ ਇਸ ਨੇ ਇਹ ਖੌਫਨਾਕ ਕਦਮ ਆ ਜਿਹੜਾ ਉਹ ਚੁੱਕਿਆ। ਤਾਂ ਪੁਲਿਸ ਆ ਜਿਹੜੀ ਉਹ ਮੌਕੇ ਦੇ ਉੱਪਰ ਪਹੁੰਚ ਰਹੀ ਹੈ। ਜਦੋਂ ਇਸ ਗੱਲ ਦੀ ਖਬਰ ਮਿਲਦੀ ਆ ਕਿ ਜਿਹੜਾ ਅੰਤਰਰਾਸ਼ਟਰੀ ਇਹ ਸ਼ੰਟੀ ਕਿਸ਼ਨਪੁਰੀਆ ਕਬੱਡੀ ਖਿਡਾਰੀ ਸੀ ਜਿਸ ਨੇ ਫਾਹਾ ਲਿਆ, ਤਾਂ ਪੁਲਿਸ ਮੌਕੇ ਦੇ ਉੱਪਰ ਪਹੁੰਚੀ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਰੱਸੀ ਕੱਟ ਕੇ ਉਸ ਦੀ ਲਾਸ਼ ਨੂੰ ਥੱਲੇ ਉਤਾਰਿਆ, ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ।
ਇਹ ਨਾ ਕੋਈ ਅਵਤਾਰ ਸਿੰਘ ਸ਼ੰਟੀ ਸਨ of Charanjit Singh ਕਿਸ਼ਨਪੁਰੇ ਦਾ ਕਬੱਡੀ ਖਿਡਾਰੀ ਰਿਹਾ ਵਾ ਮੁੰਡਾ, ਅੰਤਰਰਾਸ਼ਟਰੀ, ਬਹੁਤ ਵਧੀਆ ਕਬੱਡੀ ਖੇਡਦਾ ਸੀ। ਇਹਦੀ ਕਾਫੀ ਸਮੇਂ ਤੋਂ ਦਿਮਾਗੀ ਹਾਲਤ ਠੀਕ ਨਹੀਂ ਸੀ। ਇਹ ਕੱਲ੍ਹ ਸੜਕ 'ਤੇ ਤੁਰਿਆ ਫਿਰਦਾ ਸੀਗਾ ਤੇ ਸ਼ਾਮ ਕਰੀਬ 4 ਵਜੇ ਪਿੰਡ ਅੱਬੂਪੁਰਾ ਵਿਖੇ ਇਹਨੇ ਦਰਖਤ ਨਾਲ ਲਟਕ ਕੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ, ਜਿਹਦੇ ਸੰਬੰਧ ਵਿੱਚ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।